ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਦੇ ਉੱਤੇ ਹਜੇ ਵੀ ਜਿਹੜਾ ਕਿ ਲਗਾਤਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦੇ ਘਰਾਂ ਦੇ ਵਿੱਚ ਚਿੱਟੇ ਸੱਥਰ ਵਿਛਾ ਦਿੱਤੇ ਨੇ ਤੇ ਉੱਥੇ ਹੀ ਆਪ ਸੁੱਖ ਦੀਆਂ ਨੀਂਦਾਂ ਲੈਂਦੇ ਸੀ, ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਬਿਕਰਮ ਮਜੀਠੀਆ ਦਾ ਬਿਨਾਂ ਨਾਂ ਲਏ ਇੱਕ ਵਾਰ ਫਿਰ ਤੋਂ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਪਲਟਵਾਰ ਕੀਤਾ ਗਿਆ ਹੈ ਤੇ ਉਹਨਾਂ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੇ ਨਸ਼ਾ ਮੁਕਤ ਦੇ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੈ ਤੇ ਇਸ ਦੇ ਵਿੱਚ ਪੰਜਾਬੀਆਂ ਨੂੰ ਸਾਡਾ ਸਾਥ ਜ਼ਰੂਰ ਦੇਣਾ ਚਾਹੀਦਾ ਹੈ। ਤੇ ਦੂਜੇ ਪਾਸੇ ਬਿਕਰਮ ਮਜੀਠੀਆ ਦੇ ਉੱਤੇ ਵੀ ਲਗਾਤਾਰ ਪਲਟਵਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕੀਤਾ ਗਿਆ ਹੈ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਨੂੰ ਇਹ ਪਤਾ ਕਰਨਾ ਪਿਆ ਕਿ ਸਪਲਾਈ ਕਿੱਥੋਂ ਆਉਂਦੀ ਹੈ, ਫਿਰ ਸਪਲਾਈ ਕਿਵੇਂ ਰੁਕੂਗੀ। ਸਪਲਾਈ ਰੋਕਣ ਤੋਂ ਬਾਅਦ ਫਿਰ ਜਿਹੜੇ ਬੱਚੇ ਮਰੀਜ਼ ਨੇ ਵਿਚਾਰੇ, ਜਿਹੜੇ ਪੈ ਗਏ ਬੁਰੀ ਸੰਗਤ 'ਚ, ਉਹ ਤੜਫਣਗੇ। ਤੜਫਣਗੇ ਤਾਂ ਉਹਨਾਂ ਨੂੰ ਕਿਹੜੇ ਹਸਪਤਾਲਾਂ 'ਚ ਲੈ ਕੇ ਜਾਵਾਂਗੇ? ਓਟ ਕਲੀਨਿਕ ਅਪਡੇਟ ਕੀਤੇ, ਰੀਹੈਬ ਸੈਂਟਰ ਅਪਡੇਟ ਕੀਤੇ। ਫਿਰ ਪਤਾ ਲੱਗਿਆ ਪੁਲਿਸ ਦੇ ਛੋਟੇ ਮੁਲਾਜ਼ਮ ਮਿਲੇ ਹੋਏ ਨੇ। ਉਹ ਪਹਿਲਾਂ ਹੀ ਦੱਸ ਦਿੰਦੇ ਸੀ ਵੀ ਛਾਪਾ ਮਾਰਨ ਆ ਰਹੇ ਤੁਹਾਡੇ ਪਿੰਡ, ਉਹ ਭੱਜ ਜਾਂਦੇ ਸੀਗੇ। ਉਹਨਾਂ ਦੀਆਂ ਬਦਲੀਆਂ ਕੀਤੀਆਂ ਪੂਰੇ ਪੰਜਾਬ 'ਚ, ਅਕ੍ਰੋਸ ਦਾ ਪੰਜਾਬ ਬਦਲੀਆਂ ਕੀਤੀਆਂ। ਉਸ ਤੋਂ ਬਾਅਦ ਸਪਲਾਈ ਰੋਕੀ ਤੇ ਫਿਰ ਸ਼ੁਰੂ ਕੀਤਾ ਪੀਲਾ ਪੰਜਾ। ਤੇ ਹਰ ਰੋਜ਼ ਕਿਤੇ ਨਾ ਕਿਤੇ ਹੁਣ ਤੁਸੀਂ ਦੇਖਦੇ ਹੋਵੋਗੇ ਹਜ਼ਾਰਾਂ ਕਿਲੋ ਦੀ ਜਿਹੜੀ ਮਾਤਰਾ 'ਚ ਜਿਹੜੀ ਹੈਰੋਇਨ ਵਗੈਰਾ ਜਾਂ ਕੋਈ ਹੋਰ ਨਸ਼ੇ ਫੜੇ ਜਾ ਰਹੇ ਨੇ। ਤੇ ਇਹ ਤਾਂ ਉਹ ਤਾਂ ਹੋ ਨਹੀਂ ਸਕਦਾ ਕਿ ਤੁਸੀਂ ਸੈਂਕੜੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾ ਕੇ, ਚਿੱਟਾ ਖੁਆ ਖੁਆ ਕੇ ਸਾਡੇ ਬੱਚਿਆਂ ਨੂੰ, ਤੇ ਆਪ ਤੁਸੀਂ ਉਸ ਘਰ ਨੂੰ ਬਰਬਾਦ ਕਰਕੇ ਆਪ ਤੁਸੀਂ ਤਿੰਨ ਮੰਜ਼ਲਾ ਘਰ ਪਾ ਕੇ ਤੇ ਦੀਪਮਾਲਾ ਕਰਕੇ ਰਹਿੰਦੇ ਹੋ। ਇਹ ਤਾਂ ਹੋ ਨਹੀਂ ਸਕਦਾ। ਸਜ਼ਾ ਮਿਲੂਗੀ, ਭਾਵੇਂ ਛੋਟਾ ਭਾਵੇਂ ਵੱਡਾ, ਭਾਵੇਂ ਉਹਦੀ ਰਾਜਨੀਤਿਕ ਤੌਰ ਤੇ ਕਿੰਨੀ ਮਰਜ਼ੀ ਤਾਕਤ ਹੈ, ਬਖਸ਼ਿਆ ਨਹੀਂ ਜਾਊਗਾ ਜੀ। ਕਾਨੂੰਨ ਵੱਡਾ ਹੈ। ਜਿਹੜੇ ਕਹਿੰਦੇ ਸੀ ਨਾ ਕਿ ਪੁਲਿਸ ਤਾਂ ਸਾਨੂੰ ਪੁੱਛ ਕੇ ਘਰੇ ਆਉਂਦੀ ਹੈ ਜਾਂ ਪੁਲਿਸ ਤਾਂ ਸਾਨੂੰ ਦੱਸੇ ਬਿਨਾਂ ਘਰੇ ਨਹੀਂ ਆ ਸਕਦੀ, ਨਾਭੇ ਜਾ ਕੇ ਮਿਲ ਆਇਓ, ਆ ਨਾਭੇ ਜਾ ਕੇ ਮਿਲ ਆਇਓ ਉੱਥੇ। ਇਹ ਕਈ ਵਾਰੀ ਨਾ ਬੰਦੇ ਨੂੰ ਗਲਤਫਹਿਮੀ ਹੋ ਜਾਂਦੀ ਹੈ ਕਿ ਸ਼ਾਇਦ ਮੈਂ ਹੀ ਆ, ਪਰ ਪਰਮਾਤਮਾ ਹੈ। ਉਹਦੀ ਚੱਕੀ, ਪਰਮਾਤਮਾ ਦੀ ਚੱਕੀ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ ਜੀ।
ਵੱਡੀਆਂ ਵੱਡੀਆਂ ਆਉਣ ਵਾਲੇ ਦਿਨਾਂ 'ਚ ਵੀ ਵੱਡੀਆਂ ਵੱਡੀਆਂ ਮੱਛੀਆਂ ਫੜੀਆਂ ਜਾਣਗੀਆਂ। ਔਰ ਦੁੱਖ ਇਸ ਗੱਲ ਦਾ ਹੋਇਆ, ਕਈਆਂ ਦੇ ਚਿਹਰੇ ਸਾਹਮਣੇ ਆ ਗਏ ਜੀ, ਦੋਗਲੇ ਚਿਹਰੇ। ਪਹਿਲਾਂ ਕਹੀ ਗਏ ਇਹਨੂੰ ਫੜਦੇ ਕਿਉਂ ਨਹੀਂ, ਵੱਡੀਆਂ ਮੱਛੀਆਂ ਨੂੰ ਫੜਦੇ ਕਿਉਂ ਨਹੀਂ ਫੜਦੇ। ਜਿਸ ਦਿਨ ਫੜ ਲਏ ਉਦੋਂ ਕਹਿੰਦੇ ਜੀ ਬਹੁਤ ਗਲਤ ਕੀਤਾ ਜੀ, ਬਹੁਤ ਲੋਕਤੰਤਰਿਕ ਤਰੀਕੇ ਤੋਂ ਨਾਲ ਤਾਂ ਹੈ ਨਹੀਂ, ਗਲਤ ਕੀਤਾ, ਗਲਤ ਕੀਤਾ। ਯਾਰ ਦੱਸੋ ਯਾਰ, ਤੁਸੀਂ ਭਰਾਵੋ 2021 ਚ ਕਿਸੇ ਹੋਰ ਪਾਸੇ ਸੀ, 2022 ਚ ਕਿਸੇ ਹੋਰ ਪਾਸੇ ਸੀ, 2024 ਚ ਕਿਸੇ ਹੋਰ ਪਾਸੇ ਸੀ, 2025 ਚ ਕਿਸੇ ਹੋਰ ਪਾਸੇ ਹੋ। ਇੱਕ ਥਾਂ ਤਾਂ ਖੜ ਜਾਓ। ਸੋ ਇਸ ਕਰਕੇ ਆ ਜਿਹੜਾ ਪਿਆਰ ਤੁਸੀਂ ਦੇ ਰਹੇ ਹੋ, ਇਹ ਮੇਰੇ 'ਚ ਕੋਈ ਕਲਾ ਨਹੀਂ, ਮੇਰੀ ਕੋਈ ਔਕਾਤ ਨਹੀਂ, ਬਸ ਇੰਨਾ ਕੁ ਫਰਕ ਹੈ ਕਿ ਨਾ ਮੈਂ ਚਿੱਟੇ ਵਾਲੇ ਕਿਸੇ ਤਸਕਰ ਨੂੰ ਆਪਣੀ ਗੱਡੀ 'ਚ ਬਿਠਾ ਕੇ ਲੈ ਕੇ ਜਾਣਾ, ਨਾ ਮੈਂ ਰੇਤੇ ਵਾਲੀਆਂ ਖੱਡਾਂ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਢਾਬੇ 'ਚ ਜਾਂ ਕਿਸੇ ਰੈਸਟੋਰੈਂਟ 'ਚ ਹਿੱਸਾ ਪਾਉਣਾ। ਜੇ ਮੇਰਾ ਹਿੱਸਾ ਹੈ ਤਾਂ ਤੁਹਾਡੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ, ਹੋਰ ਮੇਰਾ ਕੋਈ ਕਿਤੇ ਹਿੱਸਾ ਨਹੀਂ। ਇੱਕੋ ਹੀ ਜਨਮ ਮਿਲਿਆ ਜੀ ਪਰਮਾਤਮਾ ਨੇ, ਇੱਕੋ ਹੀ ਜ਼ਿੰਦਗੀ ਦਿੱਤੀ ਹੈ, ਇਹ 'ਚ ਚਾਰ ਚੰਗੇ ਕੰਮ ਕਰ ਲਈਏ ਲੋਕ ਯਾਦ ਕਰ ਲੈਣਗੇ, ਨਹੀਂ ਤਾਂ ਬੜੇ ਬੜੇ ਆਏ ਤੁਰ ਗਏ, ਲੋਕ ਭੁੱਲ ਜਾਂਦੇ ਆ ਜੀ। ਸੋ ਆਹ ਗੱਲਾਂ ਕਰਕੇ ਤੁਹਾਡੇ ਨਾਲ ਮੈਂ ਤੁਹਾਨੂੰ ਮਿਲਣ ਆਇਆ ਸੀ, ਕਿਉਂਕਿ ਮੈਂ ਬਹੁਤ ਸਾਰਿਆਂ ਨੂੰ ਤਾਂ ਮੈਂ ਬਾਈ ਫੇਸ ਜਾਣਦਾ, ਕਿਉਂਕਿ ਐਮਪੀ ਵੇਲੇ, ਦੋਨੋਂ ਵਾਰ ਐਮਪੀ ਵੇਲੇ, ਫਿਰ ਉਸ ਤੋਂ ਬਾਅਦ ਐਮਐਲਏ ਦੀ ਕੰਪੇਨ ਵੇਲੇ ਆ ਮੇਰੇ ਨਾਲ ਮੇਰਾ ਹਲਕਾ ਲੱਗਦਾ ਧੂਰੀ, ਆਪਣਾ ਪੱਤਣਾ ਦਾ ਪਾਣੀ ਸਾਂਝਾ, ਪਿੰਡ ਇੱਧਰ ਪੈਂਦਾ, ਰਿਸ਼ਤੇਦਾਰੀਆਂ ਨੇ ਇੱਕ ਦੂਜੇ ਨਾਲ, ਸੋ ਆਪਾਂ ਬਗਾਨੇ ਨਹੀਂ ਹੈਗੇ। ਸਾਡੇ ਐਮਐਲਏ ਸਾਹਿਬਾਨ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਉਹ ਚੰਗੇ ਕੰਮਾਂ ਵਾਸਤੇ ਪੈਸੇ ਮੰਗਣ ਆਉਂਦੇ ਆ ਤੇ ਮੈਂ ਜਵਾਬ ਨਹੀਂ ਦਿੰਦਾ, ਨਹੀਂ ਤਾਂ ਸਾਨੂੰ ਸ਼ਮਸ਼ਾਨ ਘਾਟਾਂ ਤੋਂ ਉੱਪਰ ਹੀ ਨਹੀਂ ਉੱਠਣ ਦਿੱਤਾ। ਮੈਂ ਜਦੋਂ ਨਵਾਂ ਨਵਾਂ ਐਮਪੀ ਬਣਿਆ ਸੰਗਰੂਰ ਤੋਂ ਪਹਿਲੀ ਵਾਰ 14 ਚ, ਮੈਂ ਕਿਹਾ ਚਲੋ ਲੋਕਾਂ ਦਾ ਪੈਸਾ ਲੋਕਾਂ ਨੂੰ ਦਿਆ ਕਰਾਂਗੇ। ਪਹਿਲੀ ਹੋਈ ਪੰਚਾਇਤ ਆਈ ਸਾਡੇ ਲਹਿਰੇ ਗਾਗੇ ਵਾਲੇ ਪਾਸਿਓਂ, ਕਹਿੰਦੇ ਐਮਪੀ ਸਾਹਿਬ ਬਹੁਤ ਬਹੁਤ ਸਤਿ ਸ੍ਰੀ ਅਕਾਲ ਤੇ ਵਧਾਈਆਂ। ਮੈਂ ਕਿਹਾ ਸਤਿ ਸ੍ਰੀ ਅਕਾਲ ਜੀ, ਵਧਾਈਆਂ ਤੁਹਾਨੂੰ ਵੀ, ਸਵਾ ਵਧਾਈਆਂ। ਗ੍ਰਾਂਟ ਚਾਹੀਦੀ ਹੈ ਜੀ ਕਹਿੰਦੇ। ਮੈਂ ਕਿਹਾ ਗ੍ਰਾਂਟਾਂ ਵਾਸਤੇ ਬਣਾਇਆ ਤੁਸੀਂ ਮੈਨੂੰ, ਮਿਲੂਗੀ ਗ੍ਰਾਂਟ। 3.5 ਲੱਖ ਚਾਹੀਦਾ ਜੀ। ਮੈਂ 3.5 ਲੱਖ ਦੇ ਦਾਂਗੇ। ਅੱਛਾ ਜੀ, ਕਹਿੰਦੇ ਕਮਾਲ ਹੋ ਜੂ ਫਿਰ ਤਾਂ। ਤੇ ਮੈਂ ਕਿਹਾ ਥੋੜਾ ਲਿਖ ਕੇ ਦੇ ਦਿਓ ਮਤਾ ਜਿਹਾ ਪਾ ਕੇ ਕਿ ਕਾਹਦੇ ਵਾਸਤੇ ਚਾਹੀਦੇ ਆ, ਆਪਾਂ ਦੇ ਦਿਆਂਗੇ, ਮੈਂ ਉਸ ਮਹਿਕਮੇ ਨੂੰ ਕਹਿ ਦੂੰਗਾ। ਕਹਿੰਦੇ ਜੀ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕੀ ਗੱਲ ਵੀ ਤੁਹਾਡੇ ਪਿੰਡ ਦੇ ਮੁਰਦਿਆਂ ਤੇ ਤੁਹਾਨੂੰ ਯਕੀਨ ਨਹੀਂ ਹੈਗਾ ਵੀ ਕਿਤੇ।